ਸ਼ਾਮੀ ਸੱਤ ਵਜੇ ਵਾਲੀਆਂ ਖਬਰਾਂ ਲੈ ਕੇ ਮੈਂ ਹਾਜ਼ਰ ਹਾਂ ਹਰਿੰਦਰ ਬਾਜਵਾ। ਇੱਕ ਨਜ਼ਰ ਚੋਣਵੀਆਂ ਖਬਰਾਂ ਤੇ। ਭਲਕੇ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ ਵੋਟਾਂ ਪੈਣੀਆਂ ਨੇ। ਉਸ ਤੋਂ ਪਹਿਲਾਂ ਅੱਜ ਸਿਆਸਤ ਸਰਗਰਮ ਰਹੀ। ਸੁਖਪਾਲ ਸਿੰਘ ਖਹਿਰਾ ਨੇ ਕਥਿਤ ਤੌਰ ਤੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੀ ਵੀਡੀਓ ਵਾਇਰਲ ਕੀਤੀ। ਉੱਥੇ ਹੀ ਜਲੰਧਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸੂਟ ਵੰਡਣ ਦੀ ਇੱਕ ਕਥਿਤ ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਦੇ ਦੌਰੇ ਤੇ ਨੇ। ਇਸ ਦੌਰੇ ਦੇ ਦੌਰਾਨ ਉਹਨਾਂ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਦੁਵੱਲੇ ਸਬੰਧਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਭਲਕੇ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ ਵੋਟਾਂ ਪੈਣੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਅੱਜ ਸਾਰਾ ਦਿਨ ਸਿਆਸਤ ਸਰਗਰਮ ਰਹੀ ਹੈ। ਇਸ ਤੋਂ ਪਹਿਲਾਂ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕਥਿਤ ਇੱਕ ਆਡੀਓ ਵਾਇਰਲ ਕੀਤੀ, ਜਿਸ ਦੇ ਵਿੱਚ ਕਥਿਤ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਜਿਹੜਾ ਉਹ ਕਾਂਗਰਸ ਦੇ ਵਰਕਰ ਨੂੰ ਧਮਕਾਉਂਦਾ ਹੋਇਆ ਨਜ਼ਰ ਆਇਆ। ਤੇ ਉਸ ਤੋਂ ਬਾਅਦ ਕੁਝ ਸਮਾਂ ਬਾਅਦ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਆਪਣੇ ਫੇਸਬੁੱਕ ਦੇ ਉੱਤੇ ਲਾਈਵ ਹੋਏ ਤੇ ਇੱਕ ਕਥਿਤ ਤੌਰ ਦੇ ਉੱਤੇ ਸੂਟ ਵੰਡਣ ਦੀ ਵੀਡੀਓ ਵਾਇਰਲ ਕੀਤੀ। ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੂਟ ਵੰਡ ਰਹੀ ਹੈ। ਪਹਿਲਾਂ ਆਪਾਂ ਉਹ ਵੀਡੀਓ ਵੇਖ ਲੈਂਦੇ ਹਾਂ।
ਤੇਜ ਮੋਹਨ ਇਹ ਤੇਜ ਮੋਹਨ ਨਗਰ ਹੈ। ਮੰਗੂ ਅਸੀਂ ਸੰਤ ਨਗਰ, ਸੰਤ ਨਗਰ, ਭਾਈ ਸਾਹਿਬ ਸੰਤ ਨਗਰ। ਤੇ ਆ ਹੈਗੇ ਆ ਸੂਟ, ਲੋ ਜੀ ਤੁਸੀਂ ਫੜੋ। ਆ ਰਾਸ਼ਨ, ਇਹ ਸਾਰੇ ਸੂਟ ਆਮ ਆਦਮੀ ਪਾਰਟੀ ਵਾਲੇ, ਆ ਰਾਸ਼ਨ ਦੀ ਥੈਲੀ ਹੈ, ਇਹ ਇੱਥੇ ਵੰਡ ਰਹੇ ਹੈ। ਇਹ ਸਾਡੇ ਵੀਰ ਜੀ ਹੈ, ਹੁਣ ਇਹ ਕਹਿ ਰਹੇ ਜੀ ਮੈਨੂੰ ਤਾਂ ਨਾਲ ਐਵੇਂ ਲਿਆਏ, ਮੈਂ ਨਹੀਂ ਸੀ ਵਿੱਚ, ਇਹ ਤਾਂ ਵੋਟਾਂ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ। ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਬਣਾ।
ਭਾਈ ਉਹ ਮੇਰੇ ਪੈਸੇ ਭੇਜਿਆ ਭੇਜਿਆ ਉਦਾਂ ਹੀ ਮੇਰੇ ਹੈਗੇ ਭਾਈ।
ਨਵਾਂ ਨੋਟ ਦਸ ਅੱਛਾ ਇਹ
ਨਹੀਂ ਭਾਈ, ਹਲੋ ਹਲੋ ਮੇਰੇ ਕੋਲ ਹਲੋ ਫੜੋ। ਇਹ ਤਾਂ ਮੇਰੇ ਆਪਣੇ ਆ, ਮੈਂ ਤਾਂ ਤੇਲ ਪਾਉਣ ਚੱਲਿਆ ਗੱਡੀ ਦੇ ਵਿੱਚ।
ਨਹੀਂ ਤੁਹਾਨੂੰ ਕਿੱਥੇ ਦੇ ਲਿਆ ਉਹਨਾਂ ਨਾਲ?
ਸਾਨੂੰ ਆ ਮੋੜ ਤੋਂ ਲਿਆ।
ਕਿਆ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਮਾੜਾ ਜਾਣਾ ਗਲੀ 'ਚ।
ਗਲੀ 'ਚ ਵੰਡਣ ਲੱਗ ਗਏ ਤੁਸੀਂ?
ਉਹ ਮੈਨੂੰ ਮੈਂ ਨਹੀਂ ਪਤਾ ਲੱਗਾ, ਮੇਰੇ ਨਾਲ ਕਿੰਨੇ ਭੇਜਿਆ, ਕਿਹਨੇ ਭੇਜਿਆ ਤੁਹਾਨੂੰ?
ਉਹ ਉਹ ਕਹਿੰਦਾ ਕਿਆ ਸੀ ਵੰਡਣ ਲੱਗੇ?
ਉਹ ਕਹਿੰਦੇ ਸੀ ਗਲੀ 'ਚ ਵੰਡ ਦਿਓ। ਮੈਂ ਕਿਹਾ ਮੈਂ ਨਹੀਂ, ਮੈਂ ਕੰਮ 'ਚ ਨਹੀਂ ਆਉਣਾ ਹੈਗਾ ਬਾਕੀ।
ਸੋ ਆਹ ਜਿਹੜੀ ਹੈ ਝਾੜੂ ਖਿੱਲਰ ਰਿਹਾ, ਇਹ ਇਹਨਾਂ ਦੇ ਸੂਟ ਹੈ ਝਾੜੂ ਵਾਲਿਆਂ ਦੇ। ਆਹ ਲਓ। ਯਾਰ ਕੀ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ?
ਆਹ ਰਾਸ਼ਨ ਹੈ ਜੀ, ਇਹ ਦੇਖੋ ਆਹ ਤੇਲ ਰਾਸ਼ਨ ਸਾਰਾ ਜੀ ਬਹੁਤ।
ਇਹ ਰਾਸ਼ਨ ਦੇ ਤੇ ਲੋ ਜੀ ਫੜੋ। ਕੋਈ ਗੱਲ ਨਹੀਂ, ਘਰ ਵਾਲਿਆਂ ਨੂੰ ਦੇ ਦਿਓ ਜੀ।
ਆ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ। ਸੂਟ ਵੀ ਲੈ ਲਓ ਜੇ ਬੱਚੇ ਜਿਹਨੂੰ ਚਾਹੀਦੇ।
ਆਹ ਹਾਲਤ ਹੈ ਝਾੜੂ ਦੀ।
ਤੇ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਸੂਟ ਭੇਜੇ ਆ ਬੀਬੀਆਂ ਨੂੰ, ਅਸੀਂ ਹੁਣ ਰੋਕਣੇ ਨਹੀਂ ਹੈ, ਤੇ ਚਲੇ ਜਾਣਗੇ, ਲੇਕਿਨ ਸੂਟਾਂ ਦੇ ਨਾਲ ਵੋਟਾਂ ਨਹੀਂ ਪੈਣੀਆਂ, ਨਾ ਇਹ ਰਾਸ਼ਨ ਦੇ ਨਾਲ ਪੈਣੀਆਂ। ਲੋਕਾਂ ਨੇ ਆਪਣੀ ਜ਼ਮੀਰ ਨਾਲ ਵੋਟ ਪਾਉਣੀ ਹੈ। ਤੁਸੀਂ ਬਹੁਤ ਘਰਾਂ 'ਚ ਏਸੀ ਭੇਜ ਰਹੇ ਹੋ, ਕਿਸੇ ਨੂੰ ਵਾਟਰ ਕੂਲਰ ਭੇਜ ਰਹੇ ਹੋ, ਇਹ ਚੀਜ਼ਾਂ ਦੇ ਨਾਲ ਤੁਹਾਨੂੰ ਵੋਟਾਂ ਨਹੀਂ ਪੈਣੀਆਂ। ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਲੋਕਾਂ ਨੇ ਪਿਆਰ ਦੇ ਨਾਲ ਵੋਟਾਂ ਪਾਉਣੀਆਂ। ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ। ਤੁਸੀਂ ਇੱਥੇ ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਤੁਸੀਂ ਇੱਥੇ ਗਲੀਆਂ ਨਾਲੀਆਂ ਨਹੀਂ ਕੀਤੀਆਂ। ਜਿਹੜਾ ਤੁਸੀਂ ਇਹ ਕੰਮ ਨਾ ਕਰੋ ਤੇ ਫਿਰ ਜਾਓ।
ਤੁਸੀਂ ਵੀਡੀਓ 'ਚ ਤੱਕ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਦਾਅਵਾ ਕੀਤਾ ਹੈ ਕਿ ਸੂਟ ਤੇ ਰਾਸ਼ਨ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੰਡਿਆ ਜਾ ਰਿਹਾ ਸੀ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਅਗਲੀ ਖਬਰ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਰੂਸ ਦੇ ਦੌਰੇ ਤੇ ਨੇ ਤੇ ਇਸ ਦੌਰਾਨ ਉਹਨਾਂ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਉੱਥੇ ਗੱਲਬਾਤ ਕੀਤੀ ਹੈ। ਵਲਾਦੀਮੀਰ ਪੁਤਿਨ ਨਾਲ ਉਹਨਾਂ ਨੇ ਦੁਵੱਲੇ ਸਬੰਧਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਰੂਸ ਦੇ ਦੋ ਦਿਨਾਂ ਦੌਰੇ ਦੇ ਦੌਰਾਨ ਅੱਜ ਦੂਜੇ ਦਿਨ ਜਿਹੜਾ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਦੁਵੱਲੀ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਨੇ ਪੁਤਿਨ ਦੇ ਨਾਲ ਗੱਲਬਾਤ ਦੌਰਾਨ ਅੱਤਵਾਦ ਦਾ ਮੁੱਦਾ ਚੁੱਕਿਆ। ਉੱਥੇ ਹੀ ਪ੍ਰਧਾਨ ਮੰਤਰੀ ਨੇ ਆਖਿਆ ਕਿ ਅੱਤਵਾਦ ਹਰ ਦੇਸ਼ ਲਈ ਖਤਰਾ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਆਪਣੀ ਗੱਲਬਾਤ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਕਰੋਨਾ ਦੇ ਦੌਰਾਨ ਭਾਰਤ ਅਤੇ ਰੂਸ ਵਿਚਾਲੇ ਹੋਏ ਪੈਟਰੋਲ ਡੀਜ਼ਲ ਸੌਦੇ ਦੀ ਵੀ ਤਾਰੀਫ ਕੀਤੀ ਹੈ। ਨਾਲ ਹੀ ਵਲਾਦੀਮੀਰ ਪੁਤਿਨ ਨੇ ਕਜ਼ਾਨ ਵਿੱਚ ਬ੍ਰਿਕਸ ਸੰਮੇਲਨ ਲਈ ਪ੍ਰਧਾਨ ਮੰਤਰੀ ਮੋਦੀ ਨੂੰ ਸੱਦਾ ਵੀ ਦੇ ਦਿੱਤਾ ਹੈ। ਇਹ ਸਿਖਰ ਸੰਮੇਲਨ ਬਾਈ ਤੋਂ ਚੌਵੀ ਅਕਤੂਬਰ ਤੱਕ ਰੂਸ ਵਿੱਚ ਹੋਵੇਗਾ। ਦੁਨੀਆ ਨੂੰ ਸ਼ਾਂਤੀ ਦਾ ਸੰਕੇਤ ਦਿੰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਆਖਿਆ ਕਿ ਜੰਗ ਦੇ ਮੈਦਾਨ 'ਚ ਹੱਲ ਨਹੀਂ ਲੱਭਿਆ ਜਾ ਸਕਦਾ, ਸ਼ਾਂਤੀ ਲਈ ਗੱਲਬਾਤ ਜ਼ਰੂਰੀ ਹੈ। ਭਾਰਤ ਹਮੇਸ਼ਾ ਸ਼ਾਂਤੀ ਦੇ ਪੱਖ ਵਿੱਚ ਰਿਹਾ ਹੈ ਕਿਉਂਕਿ ਜੰਗ ਕੋਈ ਹੱਲ ਨਹੀਂ ਹੈ। ਮੈਂ ਸ਼ਾਂਤੀ ਦੀ ਉਮੀਦ ਕਰਦਾ ਹਾਂ। ਪ੍ਰਧਾਨ ਮੰਤਰੀ ਨੇ ਅਗਾਂਹ ਆਖਿਆ ਕਿ ਮੈਂ ਸ਼ਾਂਤੀ ਲਈ ਸਹਿਯੋਗ ਕਰਨ ਲਈ ਤਿਆਰ ਹਾਂ। ਮੋਦੀ ਨੇ ਕਿਹਾ ਕਿ ਸੰਘਰਸ਼ ਤੋਂ ਮਨੁੱਖਤਾ ਲਈ ਸੰਕਲਪ ਭਾਰਤ ਰੂਸ ਦੋਸਤੀ ਦੇ ਕਾਰਨ ਸੀ, ਜੋ ਆਪਣੇ ਕਿਸਾਨਾਂ ਲਈ ਭੋਜਨ, ਬਾਲਣ ਅਤੇ ਖਾਦ ਪ੍ਰਦਾਨ ਕਰਨ ਦੇ ਯੋਗ ਸੀ। ਇਹ ਸਭ ਸਾਡੀ ਦੋਸਤੀ ਨੇ ਰੋਲ ਅਦਾ ਕੀਤਾ ਹੈ। ਸਾਡੀ ਕਿਸਾਨਾਂ ਪ੍ਰਤੀ ਵਚਨਬੱਧਤਾ, ਰੂਸ ਭਾਰਤ ਸਹਿਯੋਗ ਹੋਰ ਵਧਣਾ ਚਾਹੀਦਾ ਹੈ। ਆਮ ਆਦਮੀ ਨੂੰ ਭੋਜਨ ਅਤੇ ਈਂਧਨ ਵਿੱਚ ਮਦਦ ਮਿਲਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਦਾ ਇਹ ਦੌਰੇ ਦਾ ਆਖਰੀ ਦਿਨ ਸੀ ਤੇ ਇਸ ਦਿਨ ਉਹਨਾਂ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਦੇ ਦੌਰਾਨ ਜਿਹੜਾ ਭਾਰਤ ਅਤੇ ਰੂਸ ਦੇ ਵਿਚਕਾਰ ਦੁਵੱਲੇ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਗਿਆ ਹੈ। ਰੁਖ ਕਰਦੇ ਹਾਂ ਅਮਰੀਕਾ ਤੋਂ ਆਈ ਮੰਦਭਾਗੀ ਖਬਰ ਦਾ। ਅਮਰੀਕਾ ਦੇ ਵਿੱਚ ਭਾਰਤੀ ਵਿਦਿਆਰਥੀ ਦੀ ਝਰਨੇ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਇਹ ਭਾਰਤੀ ਵਿਦਿਆਰਥੀ ਅਮਰੀਕਾ ਦੀ ਇੱਕ ਯੂਨੀਵਰਸਿਟੀ ਵਿੱਚ ਪੜ੍ਹਾਈ ਹਾਸਲ ਕਰ ਰਿਹਾ ਸੀ। ਇਸੇ ਦਰਮਿਆਨ ਉਹ ਝਰਨੇ ਤੇ ਗਿਆ ਤੇ ਜਿੱਥੇ ਉਸ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਅਮਰੀਕਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਥੇ ਟਰਾਈਨ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਪੱਚੀ ਸਾਲਾ ਭਾਰਤੀ ਵਿਦਿਆਰਥੀ ਦੀ ਨਿਊਯਾਰਕ ਰਾਜ ਦੇ ਅਲਬਾਨੀ ਵਿੱਚ ਇੱਕ ਝਰਨੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਭਾਰਤੀ ਕੌਂਸਲੇਟ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸਾਈ ਸੂਰਿਆ ਅਵਿਨਾਸ਼ ਗੱਡੇ ਦੀ ਸਤਾਈ ਜੁਲਾਈ ਨੂੰ ਇੱਥੋਂ ਲਗਭਗ ਦੋ ਸੌ ਚਾਲੀ ਕਿਲੋਮੀਟਰ ਦੂਰ ਅਲਬਾਨੀ ਵਿੱਚ ਬਾਰਬਰ ਵਿਲੇ ਫਾਲਜ਼ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਦੂਤਘਰ ਨੇ ਐਕਸ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਆਖਿਆ ਗਿਆ ਕਿ ਸਾਨੂੰ ਟਰਾਈਨ ਯੂਨੀਵਰਸਿਟੀ ਦੇ ਵਿਦਿਆਰਥੀ ਲਈ ਸਾਈ ਸੂਰਿਆ ਅਵਿਨਾਸ਼ ਦੀ ਮੌਤ ਤੋਂ ਬਹੁਤ ਦੁੱਖ ਹੋਇਆ ਹੈ। ਅਵਿਨਾਸ਼ ਨੇ ਲਿੰਕਡਇਨ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਉਸਨੇ ਦੋ ਹਜ਼ਾਰ ਸਾਲ ਤੇਈ ਚੌਵੀ ਦੇ ਵਿੱਦਿਅਕ ਵਰ੍ਹੇ ਵਿੱਚ ਇੰਡੀਆਨਾ ਰਾਜ ਵਿੱਚ ਟਰਾਈਨ ਯੂਨੀਵਰਸਿਟੀ 'ਚ ਦਾਖਲਾ ਲਿਆ ਸੀ। ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਅਵਿਨਾਸ਼ ਮੂਲ ਰੂਪ ਵਿੱਚ ਭਾਰਤ ਦੇ ਤੇਲੰਗਾਨਾ ਰਾਜ ਦਾ ਰਹਿਣ ਵਾਲਾ ਹੈ ਅਤੇ ਚਾਰ ਜੁਲਾਈ ਦੀ ਵੀਕਐਂਡ ਛੁੱਟੀਆਂ ਮਨਾਉਣ ਲਈ ਵਾਟਰਫਾਲ ਇਲਾਕੇ ਦੇ ਵਿੱਚ ਗਿਆ ਸੀ। ਇੱਕ ਸਥਾਨਕ ਖਬਰ ਦੇ ਅਨੁਸਾਰ ਸੋਮਵਾਰ ਨੂੰ ਕਿਹਾ ਗਿਆ, ਪੋਸਟਕਿਲਿਨ ਵਿੱਚ ਬਾਰਵਿਲੇ ਫਾਲਜ਼ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੂਜੇ ਨੂੰ ਬਚਾ ਲਿਆ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ। ਬਣੇ ਰਹੋ Lok Point News ਦੇ ਨਾਲ। ਧੰਨਵਾਦ।